ਇੱਥੇ ਪਾਵਾਂਗੇ tochan ਇਹ ਵਾਲੀ ਸੜਕ ਤੇ, ਘਰ ਦੇ ਮੂਹਰੇ ਹੀ। ਵਧੀਆ, ਬਹੁਤ ਲੰਬਾਈ ਇੱਥੇ, ਵਧੀਆ tochan ਹੋ ਜਾਣਾ ਆਪਣਾ। ਇਹ ਵੀ ਆ ਗਿਆ ਆਪਣਾ ਇੱਕ Swaraj. ਆਉਣ ਦੇ। ਜਾਣ ਦੇ, ਜਾਣ ਦੇ। ਸਿੱਧਾ ਸਿੱਧਾ ਲੈ ਜਾ ਉੱਥੇ। ਸਿੱਧਾ ਖਲਾਰ ਦੀਂ। ਲਓ ਜੀ, ਇੱਕ Swaraj ਆਪਣਾ ਆ ਗਿਆ ਬਾਹਰ। ਦੂਸਰਾ ਆਪਣਾ ਇੱਧਰ ਅੰਦਰ ਲੱਗਾ, ਇਹ ਵੀ ਕੱਢਦੇ ਬਾਹਰ, ਫੇਰ ਪਾਉਨੇ। ਲਓ ਜੀ ਮਿੱਤਰੋ, ਦੂਸਰਾ Swaraj ਵੀ ਆਪਾਂ ਆਪਣਾ ਕੱਢ ਲੈਂਦੇ ਬਾਹਰ। ਇੱਕ ਆਪਣਾ Swaraj ਆ ਗਿਆ ਬਾਹਰ, ਖਲਾਰਤਾ। ਇਹ ਵੀ ਕੱਢ ਕੇ ਬਾਹਰ, ਫੇਰ ਕਰਦੇ ਆਂ ਆਪਾਂ tochan। ਇਹ ਲੈ ਵੀ ਕਰੀਏ ਇਹਨੂੰ ਸਟਾਰਟ ਹੈ। ਇਹ ਸਟਾਰਟ ਨਹੀਂ ਹੋਇਆ, ਕੀ ਚੱਕਰ ਹੈ? ਹੈਂ? ਠੰਡਾ ਪੈ ਗਿਆ ਜ਼ਿਆਦਾ ਹੈ। ਰੱਖ ਇੱਧਰ, ਹੱਥ ਰੱਖ ਉੱਪਰ। ਪਤਾ ਨਹੀਂ ਕੀ ਚੱਕਰ ਹੈ ਯਾਰ, ਅੱਗੇ ਤੇ ਵਧੀਆ ਹੁੰਦਾ ਸੀ ਸਟਾਰਟ। ਲੈ ਵੀ ਆਪਣਾ Swaraj ਇੱਕ ਸਟਾਰਟ ਨਹੀਂ ਹੁੰਦਾ ਪਿਆ, ਕਰਦੇ ਇਹਨੂੰ ਵੀ ਸਟਾਰਟ। ਰੱਖ ਹੱਥ। ਲੈ, ਹੋ ਗਿਆ ਹੈ। ਆਇਲ ਕਲੀਨਰ ਤੇ ਹੱਥ ਰੱਖਿਆ, ਹੋ ਗਿਆ ਸਟਾਰਟ। ਉਹ ਕੱਢਦੇ ਇਹਨੂੰ ਆਪਾਂ ਬਾਹਰ।
ਲੈ ਵੀ ਦੂਸਰਾ Swaraj ਵੀ ਆਪਣਾ ਆ ਗਿਆ ਬਾਹਰ, ਇਹ ਵੀ ਆ ਗਿਆ। ਹੁੱਕ ਵੀ ਪਾ ਤੀ ਇਹਦੇ ਮਗਰ ਆਪਾਂ। ਹੁੱਕ ਦੋਵਾਂ ਦੀ ਸੇਮ, ਉੱਚੀ ਨੀਵੀਂ ਨਹੀਂ ਹੈਗੀ, ਸੇਮ ਹੈ ਨਾ ਦੋਵਾਂ ਦੀ।
ਠੀਕ ਆ।
ਲਿਆਓ ਪਾਓ ਖਿੱਚ ਇਹਦੇ ਮਗਰ, ਫਿਰ ਵੇਹਨੇ ਆ ਜ਼ੋਰ ਇਹਨਾਂ ਦੋਵਾਂ ਦਾ।
ਪਛਾਣ ਕਰੋ ਮਾਸਾ ਨੂੰ।
ਏਦਾਂ ਚੱਲ।
ਆਹ ਕਿੰਨਾ ਪਾਉਣਾ?
ਇੱਧਰ ਸੰਗਲ ਪਾ ਦੇ ਇੱਧਰ ਨੂੰ। ਸੋਹਣੇ ਪਾ ਇੱਧਰ। ਬਾਕੀ ਆ ਟਰੈਕਟਰਾਂ ਦੀ ਜਗ੍ਹਾ ਤੇ ਠੀਕ ਆ ਹਨਾ, ਇੱਧਰੋਂ ਉਹਦੀ ਤੱਕ ਆ। ਟਰੈਕਟਰਾਂ ਦੀ ਜਗ੍ਹਾ ਤੇ ਲੰਮੀ ਆ, ਪਰ ਕੈਮਰਾਮੈਨ ਵਾਸਤੇ ਜਗ੍ਹਾ ਨਹੀਂ ਹੈਗੀ ਹਨਾ। ਉਧਰ ਖਿਲਾਰ ਦਿੰਨੇ ਆ ਪਰੇ। ਇੱਧਰੋਂ ਪਰ ਸਹੀ ਨਹੀਂ ਆਉਣੀ ਧੁੱਪ ਨਾਲ। ਇੱਥੇ ਆ ਜਾ ਫਿਰ ਵਿੱਚ ਘਰ। ਲਓ ਜੀ ਮਿੱਤਰੋ, ਟਰੈਕਟਰ ਆਪਣੇ ਦੋਵੇਂ ਰੈਡੀ ਹੋ ਗਏ ਤੇ ਕਰਦੇ ਇਹਨਾਂ ਨੂੰ ਸਟਾਰਟ ਤੇ ਪਾਉਣੇ ਆਪਾਂ tochan, ਕਰਦੇ ਜ਼ੋਰ ਚੈੱਕ ਇਹਨਾਂ ਦੋਵਾਂ ਦਾ। ਇੱਕ ਵੀ ਨਹੀਂ ਹਿਲਾਉਂਦੇ ਦੋਵਾਂ ਨੂੰ।
ਛੱਡ ਕੇ ਭਾਈਏ, ਗਾਂਹ ਕਰ। ਦੋਵੇਂ ਛੱਡੇ ਆ, ਕੋਈ ਨਹੀਂ ਤੁਰਨ ਡਿਆ ਹੈ ਦੋਵਾਂ ਚ। ਲੈ ਬਈ। ਉੱਥੇ ਉੱਥੇ ਲੱਗ ਗਏ ਆ। ਆ ਗੁੱਲਾ ਨਿਕਲ ਜਾਣਾ ਇਹਦੇ ਵਾਲਾ। ਖਲੋ ਜਾ, ਖਲੋ ਜਾ ਇੱਕ ਮਿੰਟ।
ਚੱਲ ਚੱਲ। نہیں ਤੁਰਨਾ। کی ہو گیا؟
ਨਰਮ ਹੋ ਗਏ ਇੱਧਰ।
تے ہونے ای آ نرم تے ہونے تھوڑے بہتے۔
ਤੁਹਾਂ ਉਡਾ ਦੇਣੇ ਨੇ ਹੋਰ ਤਾਂ।
نہیں کوئی چکر۔
اڈاں دے اڈدے، ਵੱਡੇ ਪਾਵਾਂਗੇ। ਹੈਂ ਓਏ, ਇਹਦੂੰ ਜ਼ਿਆਦਾ ਤੇ ਇਹਦੇ ਆ ਪੜਾਤੇ ਆ। ਲੈ ਵੀ, ਇੰਨੇ ਜ਼ਿਆਦਾ ਨਹੀਂ ਹੈ, ਕੋਈ ਗੱਲ ਨਹੀਂ, ਪੱਕੇ ਥੋੜੇ ਬਹੁਤ ਉੱਡਣੇ ਈ ਆ, ਕੋਈ ਚੱਕਰ ਨਹੀਂ। ਇਹ ਤੇ ਹੁਣ ਜੇ ਨਵੇਂ ਪਵਾਏ ਸੀ, ਮਸਾਂ ਗ੍ਰਿਪ ਈ ਲੱਗੀ ਬਣਨਾ ਜੀ ਇਹਨਾਂ ਦੀ, ਹਨਾ। ਉਹ ਇਹਦੂੰ ਵੱਧ ਥੋੜੇ ਘਸ ਗਏ ਇਹਨਾਂ ਨਾਲੋਂ। ਉੱਥੇ ਉੱਥੇ ਜਾਮ ਈ ਹੋ ਜਾਂਦੇ, ਕੋਈ ਨਹੀਂ ਤੁਰਦਾ, ਨਾ ਉਹ ਨਾ ਉਹ ਤੁਰਦਾ। ਬਾਕੀ ਜਗ੍ਹਾ ਥੋੜੀ ਘੱਟ ਆ, ਕਿਸੇ ਦਿਨ ਬਾਹਰ ਮੰਡ 'ਚ ਖੜਾਂਗੇ ਇਹਨਾਂ ਨੂੰ, ਸੜਕ ਤੇ ਖੜ ਕੇ।
ਫੇਰ ਕੱਢਾਂਗੇ ਵੱਟ।
ਫੇਰ ਫੁੱਲ ਰੇਸ 'ਚ ਵੇਖਾਂਗੇ, ਹਨਾ।
ਚੱਕੇ ਚੁੱਕੇ ਈ ਆ ਜਾਂਦੇ ਨਾ, ਉੱਥੇ ਜਿੱਦਾਂ ਮਰਜ਼ੀ ਬਣਾਵੇਂ ਬਹਿ ਕੇ, ਭਾਵੇਂ ਕਮਾਦ 'ਚ ਈ ਰੱਖ ਕੇ।
ਲਓ ਵੀ, ਨਾਰਮਲ ਜਿਹਾ ਵੇਖਿਆ ਆਪਾਂ ਹੈ ਜ਼ੋਰ ਲਵਾ ਕੇ, ਤੇ ਇੱਥੇ ਥੋੜੀ ਜਗ੍ਹਾ ਘੱਟ ਆ, ਨਾਰਮਲ ਜਿਹਾ ਜ਼ੋਰ ਲਾਇਆ, ਕੋਈ ਨਹੀਂ ਤੁਰਦਾ ਹੈ। ਫੁੱਲ ਜ਼ੋਰ ਵੇਖਾਂਗੇ ਲਵਾ ਕੇ ਆਪਾਂ, ਪੱਕੀ ਸੜਕ ਤੇ ਖੜਾਂਗੇ ਕਿਸੇ ਦਿਨ, ਉੱਥੇ ਫਿਰ ਵੇਖਾਂਗੇ। ਲਾ ਦੇ ਵੀ ਟੋਚਨ। ਓਕੇ। ਹਾਂ, ਖਿੱਚ, ਖਿੱਚ ਨੂੰ। ਚਲ, ਉਧਰੋਂ ਵੀ ਲਾ ਦੇ। ਲਾ ਦੇ ਇੱਧਰ ਵੀ। ਆ ਵੀ ਲਾ ਦੇ ਸੰਗਲ ਵੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? I hope ਸਾਰੇ ਵਧੀਆ ਹੋਵੋਗੇ, ਅਸੀਂ ਵਧੀਆ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਇੱਕ ਹੋਰ ਨਈ ਵੀਡੀਓ ਦੇ ਵਿੱਚ। ਥੰਬਨੇਲ ਤੋਂ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਹਨਾ, ਟੋਚਨ ਕੀਤਾ ਸੀ ਅੱਜ, ਬਾਹਲੀ ਦੱਸਣ ਦੀ ਲੋੜ ਨਹੀਂ। ਤੇ ਆਪਾਂ ਆ ਗਏ ਆਪਣੀ ਮੋਟਰ ਤੇ। ਮੈਂ ਕਿਹਾ ਇੱਥੇ ਥੋੜਾ ਗੇੜਾ ਸ਼ੇੜਾ ਮਾਰ ਲਈਏ ਮੋਟਰ ਤੇ। ਇੱਧਰ ਆ ਗਿਆ ਆਪਣਾ ਚੁਬਾਰਾ, ਜਿੱਥੇ ਆਪਣੇ ਬੰਦੇ ਆਉਣੇ ਆ, ਬਿਹਾਰੀ ਆਪਣੇ ਭਰਾ 3-4 ਸਾਲ ਤੋਂ ਇੱਥੇ ਆਉਂਦੇ ਆ ਤੇ 2 ਦਿਨ ਤੱਕ ਆ ਜਾਣਗੇ, ਫਿਰ ਆਪਣਾ ਗੰਨੇ ਦਾ ਕੰਮ ਵੀ ਹੋ ਜੂ ਸਟਾਰਟ। ਤੇ ਉੱਦਾਂ ਤਾਂ ਉਹਨਾਂ ਪਹਿਲਾਂ ਆ ਜਾਣਾ ਸੀ, ਥੋੜ੍ਹੇ ਪ੍ਰੋਬਲਮ ਆ ਗਈ, ਉਹਨਾਂ ਨੂੰ ਕੋਈ ਕੰਮ ਪੈ ਗਿਆ ਤੇ 2-4 ਦਿਨ ਲੇਟ ਹੋ ਗਏ। ਇਸੇ ਆਪਣੇ ਚੁਬਾਰੇ 'ਚ 3-4 ਸਾਲ ਹੋ ਗਏ ਇੱਥੇ ਆਉਂਦੇ ਆ। ਹੈਂ, ਗੰਨਾ ਆਪਣਾ ਇੱਧਰ ਨੂੰ, ਇਹਦੂੰ ਪਰਾਂ ਨੂੰ ਵੀ ਆ, ਕੋਈ ਇੱਧਰ ਹੈਗਾ।
ਤੇ پہلاں اگے گئے، اوتھے نشان نوں آپاں گھرے چھڈ کے آئے اوہدے، ٹوچن وغیرہ آپاں کر لیا۔ تے میں کہیا چلو نشان نوں گھرے چھڈ آئیے۔ اوہنوں گھرے چھڈ کے جاندے جاندے ਮੋਟਰ نوں میں کہیا ਗੇੜਾ ਮਾਰ ਲਈਏ۔ ਮੋਟਰ ਵੀ اپنی ਚੱਲਦੀ ਪਈ، ਆੜ 'ਚ ਪਾਣੀ ਆਉਂਦਾ ਪਿਆ ਹੈ। ਪਹਿਲਾਂ ਭਰਾ ਆਪਣੇ ਤਾਂ ਇੱਥੇ ਸੀਗੇ ਸਾਰੇ ਹੈਂ। ਹੁਣ ਜਗੜ ਵੀ ਨਹੀਂ ਹੈਗਾ, ਭੁੱਲਰ ਵੀ ਹੈ ਨਹੀਂ ਆਪਣਾ ਭਰਾ ਇੱਥੇ, ਨਾ ਬਲਜੀਤ ਹੈਗਾ ਇੱਥੇ, ਸਾਰੇ ਕੰਮ ਤੇ ਚਲੇ ਗਏ। ਤੇ ਮੈਂ ਤੇ ਸੋਨਾ دوویں ਹੀ ਟਰੈਕਟਰ ਚਲਾਉਣ والے، ਤੀਸਰਾ ਬੰਦਾ ਹੈ ਨਹੀਂ ਜਿਹਨੂੰ ਫੋਨ ਫੜਾ ਕੇ ਘਲਾਰ ਦੀ ਵੀਡੀਓ ਬਣ ਜਾਂਦੀ ਹੈ ਨਾ। ਫਿਰ ਮੈਂ ਨਿਸ਼ਾਨ ਨੂੰ ਲੈ ਕੇ ਆਇਆ ਭਾਈ ਡੇਰੀਓਂ। ਬੰਦੇ ਦੀ ਦਿੱਕਤ ਆ ਰਹੀ, ਹੋਰ ਕੋਈ ਗੱਲ ਨਹੀਂ। ਤੇ ਇੱਧਰ ਆਪਣੇ ਲੈ ਵੀ ਬਾਪੂ ਨੇ ਸਭ ਕੁਛ ਬੀਜ ਰੱਖਿਆ ਹੈ ਮੋਟਰ ਤੇ। ਧਨੀਆ ਆ ਗਿਆ, ਪਾਲਕ ਆ ਗਈ, ਇੱਧਰ ਆ ਗਿਆ ਥੋਮ, ਅੱਗੇ ਬਤੌਆਂ ਦੇ ਬੂਟੇ ਆ ਗਏ। ਇਸ ਤੋਂ ਅੱਗੇ ਆਪਣਾ ਮੇਥਰੇ ਆ ਗਏ ਹੈ। ਇਹ ਵੀ ਬਾਪੂ ਨੇ ਕਿੰਨੀ ਮਿਹਨਤ ਨਾਲ ਮੋਟਰ ਤੇ ਸਭ ਕੁਛ ਬੀਜ ਕੇ ਰੱਖਿਆ ਹੈ। ਤੇ ਹੁਣ ਆਪਾਂ ਬਈ ਚੱਲਦੇ ਆਂ ਘਰੇ, ਰਾਹ 'ਚ ਦੂਸਰੀ ਮੋਟਰ ਨੂੰ ਵੀ ਗੇੜਾ ਮਾਰ ਲੈਂਦੇ ਆਂ ਆਪਾਂ, ਉਦੋਂ ਬਾਅਦ 'ਚ ਆਪਾਂ ਚੱਲਦੇ ਆਂ ਘਰੇ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਦੂਸਰੀ ਮੋਟਰ ਤੇ। ਇਹ ਮੋਟਰ ਬਾਪੂ ਨੇ ਬੰਦ ਕੀਤੀ, ਇੱਧਰ ਵਾਲਾ ਜਗ੍ਹਾ ਸਾਰੀ ਭਰ ਗਈ ਤੇ ਖਾਦ ਪਾਉਣ ਵਾਲੀ ਰਹਿ ਗਈ ਇੱਥੇ ਬਸ, ਹੋਰ ਬਾਕੀ ਪਾਣੀ ਦਾ ਕੰਮ ਹੋ ਗਿਆ ਕੰਪਲੀਟ। ਮੋਟਰ ਆਪਣੀ ਬੰਦ ਆ ਹੈ, ਬਾਪੂ ਨੇ ਮੋਟਰ ਬੰਦ ਕਰਤੀ ਇੱਧਰ ਵਾਲੀ, ਕਿਉਂਕਿ ਪਿੱਛੇ ਉੱਧਰ ਜੇਹੜੀ ਪਹਿਲਾਂ ਮੋਟਰ ਤੇ ਗਏ ਸੀ, ਉੱਥੇ ਸੀਗਾ 5 ਏਕੜ ਜਗ੍ਹਾ, ਉਹ ਭਰ ਗਈ ਸਾਰੀ, ਖਾਦ ਖੂਦ ਵੀ ਪੈ ਗਈ ਇਹਨੂੰ। ਇਹ ਵੀ ਜਗ੍ਹਾ ਸਾਰੀ ਭਰ ਗਈ, ਬਸ ਇਹਨੂੰ ਖਾਦ ਪਾਉਣ ਵਾਲੀ ਰਹਿ ਗਈ। ਕੱਲ੍ਹ ਨੂੰ ਹੁਣ ਇਹਨੂੰ ਖਾਦ ਪਾਵਾਂਗੇ। ਬਾਕੀ ਦਾ ਸਾਰਾ ਹੋ ਗਿਆ ਕੰਪਲੀਟ ਕੰਮ। ਤੇ ਮਿੱਤਰੋ, ਆਪਣਾ ਟੋਚਨ ਕਿੱਦਾਂ ਦਾ ਰਿਹਾ, ਦੱਸਿਓ ਜ਼ਰੂਰ ਹੈ। ਟੋਚਨ ਆਪਣਾ ਨਾਰਮਲ ਜਿਹਾ ਜ਼ੋਰ ਲਵਾਇਆ ਆਪਾਂ, ਸੜਕ ਤੇ ਲੈ ਕੇ ਆਵਾਂਗੇ, ਫਿਰ ਫੁੱਲ ਜ਼ੋਰ ਲਵਾਵਾਂਗੇ। ਉੱਥੇ ਜਗ੍ਹਾ ਘੱਟ ਸੀ ਤੇ ਤਾਂ ਕਰਕੇ ਫਿਰ ਫੁੱਲ ਜ਼ੋਰ ਨਹੀਂ ਆਪਾਂ ਲਵਾਇਆ ਉੱਥੇ। ਸੋ ਮਿੱਤਰੋ, 2-3 ਦਿਨ ਤੱਕ ਆਪਣੇ ਬੰਦੇ ਵੀ ਆ ਜਾਣੇ ਆ ਬਿਹਾਰੀ ਆਪਣੇ ਭਰਾ, ਕਿਉਂਕਿ ਐਡੀ ਦੂਰੋਂ ਉਹਨਾਂ ਆਉਣਾ ਹੈ ਆਪਣਾ ਘਰ ਬਾਰ ਛੱਡ ਕੇ, ਫਿਰ ਇੱਕ ਦੋ ਦਿਨ ਤੇ ਲੇਟ ਹੋ ਹੀ ਜਾਂਦਾ। ਫਿਰ ਆਪਣਾ ਗੰਨੇ ਦਾ ਕੰਮ ਚੱਲ ਪਊ, ਗੰਨੇ ਵਾਰੀ ਵਲੌਗ ਪਾਵਾਂਗੇ। ਬਸ ਸਾਨੂੰ ਤੁਹਾਡੇ ਪਿਆਰ ਦੀ ਲੋੜ ਆ, ਸਪੋਰਟ ਦੀ ਲੋੜ ਆ ਬਸ, ਹੋਰ ਕੋਈ ਦਿੱਕਤ ਨਹੀਂ। ਬਸ ਬਣੇ ਰਹੋ ਇੱਦਾਂ ਹੀ।